ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ ਪ੍ਰਵੀਨ ਵਾ।
ਨੈਟ ਤੇ, ਹਾਂ। ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ ਓ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਆਈ ਓ।
ਰੱਖਣਾ ਹੈ।
ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾਣਾ ਟਣਾਣਾ ਟਣਾਣਾ, ਚਰਖਾ ਤਰਿੰਜਣਾ ਚ ਡਾਉਣਾ ਹੱਟ ਕੁਝ ਛਿੱਤਰ ਮੈਨੂੰ ਵੀ ਪੈ ਜਾਣੇ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you.